ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Welcome ਜੀ ਤੁਹਾਡਾ ਸਾਡੇ ਚੈਨਲ ਤੇ Navneet Kitchen Vlog ਤੇ। ਤੇ ਅੱਜ ਬੜੀ ਦੇਰ ਬਾਅਦ ਆਪਾਂ ਕੁਕਿੰਗ ਵਾਲਾ, ਕੁਕਿੰਗ ਵਾਲਾ ਨਹੀਂ ਆ, ਮਤਲਬ ਕੁਕਿੰਗ ਕਹਿ ਸਕਦੇ ਜੇ ਹਨਾ ਇਹ, ਤੇ ਬਿਨਾਂ ਅੱਗ ਤੋਂ ਆਪਾਂ ਗਰਮ ਨਹੀਂ ਨਾ ਕਰਨੀ ਹੈ ਜੀ। ਕੀ ਕਰਨਾ ਸਾਵਲ?
ਆਪਾਂ ਅੱਜ ਬਣਾਉਣ ਲੱਗੇ ਹਾਂ ਲੇਜ਼ ਸੈਂਡਵਿਚ।
ਲੇਜ਼ ਸੈਂਡਵਿਚ। ਅਸਲ 'ਚ ਤੁਹਾਨੂੰ ਪਤਾ ਕਿ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਪੇਪਰ ਖਤਮ ਹੋ ਗਏ, ਰਿਜ਼ਲਟ ਆ ਗਿਆ। ਸਾਵਲ ਜੋਤ ਨੇ ਫਸਟ ਪੋਜੀਸ਼ਨ ਲਈ ਆ, ਜਿਹੜਾ ਕਿ ਤੁਸੀਂ ਪਿੱਛੇ ਵੀ ਵਲੌਗ ਦੇਖਿਆ ਹੋਏਗਾ। ਤੇ ਹੁਣ ਸਾਵਲ ਕਹਿੰਦਾ ਕਿ ਮੰਮਾ ਕੁਛ ਬਣਾਈਏ। ਮੈਂ ਚਲੋ ਠੀਕ ਆ। ਆਉਂਦੇ ਪਹਿਲਾਂ ਹੀ ਸੋਚਿਆ ਕਿ ਆਪਾਂ ਉਹ ਜਿਹੜੇ ਪਕੌੜੇ ਖਾ ਕੇ ਆਉਣੇ ਆ, ਕਿਹੜੇ ਵਾਲੇ, ਬੱਬੇ ਵਾਲੇ ਵਾਲੇ ਹਾਂ, ਨਹਿਰ ਤੇ ਜਿਹੜੇ ਬੜੇ ਫੇਮਸ ਪਕੌੜੇ ਗੁਰਦਾਸਪੁਰ ਦੇ, ਜਾਣਾ ਆਪਾਂ ਕਿਸੇ ਦਿਨ ਖਾਣ ਸਪੈਸ਼ਲ। ਮੂੰਹ 'ਚ ਪਾਣੀ ਆ ਗਿਆ ਕਿਉਂਕਿ ਉਹ 'ਚ ਮਿਰਚ ਬੜੀ ਹੁੰਦੀ ਆ, ਬਹੁਤ ਸਵਾਦ ਹੁੰਦੇ ਪਕੌੜੇ ਉਹ। ਤੇ ਪਰ ਅਸੀਂ ਦੋਵੇਂ ਹੀ ਤੇ ਫਿਰ ਸਾਨੂੰ ਅਜੀਬ ਜਿਹਾ ਲੱਗਾ ਕਿ ਕਿਉਂਕਿ ਉੱਥੇ ਬਹੁਤ ਦੁਨੀਆ ਸੀ, ਬਹੁਤ ਲੋਕੀ, ਬਹੁਤ ਰਸ਼ ਹੁੰਦਾ ਉੱਥੇ। ਅਸੀਂ ਕਿਹਾ ਚਲੋ ਜਿੱਦਣ ਵਰੁਣ ਆਏਗਾ ਫਿਰ ਗੱਡੀ ਤੇ ਸਪੈਸ਼ਲ ਪਕੌੜੇ ਖਾਣ ਜਾਵਾਂਗੇ ਹਨਾ।
ਹਾਂਜੀ
ਮਰ ਤੇ ਇੱਕ ਦਿਨ ਜਾਣਾ ਹੀ ਆ, ਖਾਓ ਪੀਓ ਐਸ਼ ਕਰੋ ਆ, ਹਨਾ ਵੀ।
ਹਾਂਜੀ
ਤੇ ਸਾਵਲਜੋਤ ਸਿੰਘ ਜੀ ਹੁਣ ਫਰਿੱਜ 'ਚੋਂ ਸਮਾਨ ਕੱਢ ਰਹੇ ਨੇ, ਚੀਜ਼ ਵਗੈਰਾ। ਤੇ ਮੇਰੇ ਲਈ ਬਣਾਓਗੇ ਆ?
ਹਾਂਜੀ।
ਤੁਸੀਂ ਨੋਟ ਕੀਤੀ, ਤੁਸੀਂ ਵੇਖਿਆ ਨਾ, ਅਸੀਂ ਫਰਿੱਜ ਆਪਣਾ ਚੇਂਜ ਕਰ ਲਿਆ ਜੀ। ਪਹਿਲਾਂ ਵਾਈਟ ਹੀ, ਹੁਣ ਅਸੀਂ ਗ੍ਰੇ ਲੈਂਦਾ। ਸਾਵਲ ਕਹਿੰਦਾ ਕਿਉਂ ਦੱਸਣੇ, ਦੱਸਣਾ ਚਾਹੀਦਾ ਵੀ ਤੁਸੀਂ ਸਾਰੀਆਂ ਸਾਡੀਆਂ ਸਾਰੀਆਂ ਵੀਡੀਓ ਵੇਖਦੇ। ਤੁਹਾਨੂੰ ਪਤਾ ਕਈ ਇਹੋ ਜਿਹੇ ਵੀ ਹੈਗੇ, ਉਹ ਉਹ ਪੁੱਛਦੇ ਨੇ ਕਿ ਤੁਸੀਂ ਸਾਵਲ ਹੀ ਲੈਂਦੇ ਜੇ ਵਿੱਚ, ਵਰੁਣ ਕਿਉਂ ਨਹੀਂ ਲੈਂਦੇ? ਵੀ ਵਰੁਣ ਅੰਮ੍ਰਿਤਸਰ ਪੜ੍ਹਦਾ ਆ, ਤਾਂ ਕਰਕੇ ਵਰੁਣ ਵੀਡੀਓਜ਼ ਘੱਟ ਹੁੰਦਾ ਆ। ਜਦੋਂ ਕਿਤੇ ਵਰੁਣ ਆਏ ਉਹਦੇ ਨਾਲ ਵੀ ਬਣਾ ਲਈਦੀਆਂ। ਤੇ ਵੈਸੇ ਤੇ ਜ਼ਿਆਦਾ ਸਾਡੇ ਉੱਥੋਂ ਦੇ ਹੀ ਹੈ ਨਾ ਰਹੇ ਆ ਵਲੋਗ, ਨਾਨਕੇ ਪਿੰਡ ਦੇ ਹੀ। ਤੇ ਕਿਉਂਕਿ ਸਾਰੇ ਜਣੇ ਆਏ ਹੀ ਬਾਹਰੋਂ, ਬਸ ਹੁਣ ਤਿਆਰੀ ਆ ਉਹਨਾਂ ਦੀ ਜਾਣ ਦੀ, ਰਹਿ ਗਏ ਜਿਹੜੇ ਤਿੰਨ ਜਣੇ, ਨਹੀਂ ਇੱਕ ਚੌਥਾ ਮੈਂਬਰ ਵੀ ਆਇਆ, ਚਾਚੀ ਜੀ ਆਏ। ਤੇ ਹੌਲੀ ਹੌਲੀ ਸਭ ਨੇ ਚੱਲ ਜਾਣਾ ਆ। ਤੇ ਹੁਣ ਅੱਜ ਹੋ ਗਈਆਂ ਛੁੱਟੀਆਂ ਸਾਵਲ ਨੂੰ। ਸਾਵਲ ਕਹਿੰਦਾ ਮੰਮਾ ਕੁਛ ਬਣਾਈਏ, ਤੇ ਮੈਂ ਕਿਹਾ ਚਲੋ ਵੈਸੇ ਤੇ ਮੇਰੇ ਕੋਲ ਦਹੀਂ ਆ, ਨਾਲ ਬਣੀ ਸੀ ਪਨੀਰ, ਪਾਲਕ ਪਨੀਰ, ਤੇ ਉਹ ਕਹਿੰਦਾ ਨਹੀਂ ਖਾਣਾ। ਤੇ ਇੱਧਰ ਨਾਲ ਆਪਾਂ ਕੱਟ ਲਿਆ ਘੀਆ, ਇਹ ਆਪਾਂ ਰਾਤ ਨੂੰ ਬਣਾਵਾਂਗੇ ਥੋੜ੍ਹੀ ਦੇਰ ਠਹਿਰ ਕੇ ਕੱਟ ਕੇ। ਹੁਣ ਸਾਵਲ ਕਹਿੰਦਾ ਕਿ ਨਹੀਂ ਮੰਮਾ ਮੈਂ ਖਾਣਾ ਕੁਛ। ਸਾਵਲ ਕੀ ਬਣਾਓਗੇ? ਹੁਣ ਸਾਵਲ ਜੀ ਬਣਾ ਕੇ ਦੱਸਣਗੇ ਤੁਹਾਨੂੰ, ਮੈਂ ਦਿਖਾਉਂਦੀ ਹਾਂ ਸਾਵਲ।
ਤੇ ਜਿਵੇਂ ਇੰਟਰਨੈਟ ਬਹੁਤ ਹੀ ਅਜੀਬੋ ਗਰੀਬ ਰੈਸਪੀਜ਼ ਚੱਲਣ ਡੀਆਂ ਵਾ, ਜੇ ਗੁਲਾਬ ਜਾਮੁਨ ਦਾ ਕੇਕ ਤੇ ਬਹੁਤ ਹੀ ਅਜੀਬੋ ਗਰੀਬ ਚੀਜ਼ਾਂ ਹਨਾ।
ਨਹੀਂ, ਗੁਲਾਬ ਜਾਮਨ ਦਾ ਕੇਕ ਤੇ ਮੈਂ ਰਸਮਲਾਈ ਵਾਲਾ ਕੇਕ ਆਪਾਂ ਖਾਧਾ ਨਹੀਂ ਕਿੱਥੇ, ਕਰਮਿੰਦਰ ਵਾਲਾ, ਕਰਮਿੰਦਰ ਦੇ ਬਰਥਡੇ ਦੇ, ਕਰਮਿੰਦਰ ਭਾਜੀ ਦੇ।
ਤੇ ਹਾਂਜੀ, ਤੇ ਬਹੁਤ ਹੀ ਅਜੀਬੋ ਗਰੀਬ।
ਤੇ ਉਹ ਉਹ ਟੇਸਟੀ ਸੀ ਵੈਸੇ, ਪਰ ਕਈ ਬੜੀਆਂ ਅਜੀਬੋ ਗਰੀਬ ਚੀਜ਼ਾਂ ਬਣਾਈ ਜਾਂਦੇ ਆ।
ਹਾਂਜੀ, ਪਰ ਜਿਵੇਂ ਹੋ ਗਿਆ ਗੋਲ ਗੱਪਿਆਂ ਗੋਲ ਗੱਪਿਆਂ ਦਾ ਕੇਕ, ਪਾਣੀ ਦਾ ਪਕੌੜਾ।
ਗੁਲਾਬ ਜਾਮਨ ਦਾ ਪਕੌੜਾ ਹੈ, ਗੋਲ ਗੱਪੇ ਦਾ ਕੇਕ ਵੀ ਹੈਗਾ।
ਹਾਂਜੀ, ਉੱਤੇ ਗੋਲ ਗੱਪੇ ਰੱਖ ਦੋ, ਗੋਲ ਗੱਪੇ ਦਾ ਕੇਕ। ਮੈਂ ਵੇਖਿਆ ਸੱਚੀ ਨੈਟ ਤੇ, ਤੇ ਮੈਂ ਸੋਚਿਆ ਕਿ ਆਪਾਂ ਵੀ ਕੁਝ ਇੱਦਾਂ ਦਾ ਕਰਦੇ ਹਾਂ, ਵੇਖਦੇ ਹਾਂ ਕਿ ਸਵਾਦ ਲੱਗਦਾ ਜਾਂ ਨਹੀਂ।
ਹਾਏ ਰੱਬਾ।
ਤੇ ਹੁਣ ਆ ਨਾ ਕਮੈਂਟ ਚ ਕਿਹੋ ਕਿ ਲੋਕੀ ਖੂਹ 'ਚ ਛਾਲ ਮਾਰ ਦੇਣਗੇ, ਤੁਸੀਂ ਵੀ ਮਾਰ ਦੋਗੇ। ਨਹੀਂ, ਏਦਾਂ ਦੀ ਗੱਲ ਨਹੀਂ। ਚਲੋ ਫਿਰ ਕਰੀਏ।
ਹਾਂਜੀ, ਕਰੋ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਚੀਜ਼ ਲਵਾਂਗੇ।
ਹਾਂਜੀ।
ਇਹ ਖਾਈ ਨਾ ਜਾਓ।
ਮੈਂ ਇੱਕ ਖਾ ਲਿਆ, ਸਾਵਲ ਕਹਿੰਦਾ ਖਾਈ ਨਾ ਜਾਓ।
ਚੀਜ਼ ਲਵਾਂਗੇ ਆਪਾਂ।
ਇਹ ਸਾਵਲ ਲੈ ਗਿਆ, ਹਾਏ, ਬਹੁਤ ਹੀ ਸਪਾਈਸੀ। ਹੂੰ।
ਚੀਜ਼ ਏਦਾਂ ਆਪਾਂ ਰੱਖ ਦੇਣਾ ਵਾ।
ਅੱਛਾ ਜੀ।
ਚੀਜ਼ ਜਿੰਨਾ ਮਰਜ਼ੀ ਪਾਓ, ਮੈਨੂੰ ਨਹੀਂ ਕੋਈ ਪਰਵਾਹ, ਜਿੰਨਾ ਤੁਸੀਂ ਪਾਣਾ ਪਾਓ। ਜੇ ਚੀਜ਼ ਲਵਰ ਹੋ ਚੀਜ਼ ਲਵਰ ਸਹੀ, ਜੇ ਚੀਜ਼ ਲਵਰ ਨਹੀਂ ਹੋ ਤੇ ਫਿਰ ਇੱਕ ਦੋ ਪਾਓ।
ਮੈਨੂੰ ਨੀ।
ਜੇ ਪਾਣਾ ਪਾਓ, ਨਹੀਂ ਪਾਣਾ ਤਾਂ ਰਹਿਣ ਵੀ ਸਕਦੇ ਹੋ।
ਆਏ। ਰਹਿਣ ਵੀ ਸਕਦੋ।
ਸੌਰੀ, ਰਹਿਣ ਦੋ ਜੇ ਨਹੀਂ ਪਾਣਾ। ਪਰ ਜ਼ਿਆਦਾਤਰ ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਫਿਰ ਤੁਸੀਂ ਇਹਦੀ ਜਗ੍ਹਾ ਹਾਂਜੀ
ਹੂੰ। ਸੌਸ ਵੀ ਲਾ ਸਕਦੇ ਜੇ ਇਕੱਲੀ ਸੌਸ ਦੇ ਨਾਲ, ਜਿਵੇਂ ਭਾਵੇਂ ਕੈਚਅਪ ਜਿਹੜੀ ਹੁੰਦੀ ਹੈ, ਟਮਾਟੋ ਕੈਚਅਪ ਵੀ ਲਾ ਸਕਦੇ ਜੇ।
ਹਾਂਜੀ
ਕੋਈ ਅੱਡਾ ਨਹੀਂ ਹੈਗਾ ਕਿ
ਚੀਜ਼ ਹੀ ਲਾਣਾ।
ਚੀਜ਼ ਹੀ ਲਾਉਣਾ ਆ। ਸਭ ਦੋ ਸਲਾਈਸ, ਜ਼ਿਆਦਾ ਨਹੀਂ। ਚਲੋ ਸਾਵਲ ਨੂੰ ਵੈਸੇ ਪਸੰਦ ਆ ਤੇ ਚੀਜ਼।
ਆ ਪਹਿਲਾਂ ਮੇਰੇ ਲਈ ਬਣਨ ਜਾ ਰਿਹਾ ਨਾ, ਦੂਜਾ ਤੁਹਾਡੇ ਲਈ।
ਅੱਛਾ, ਸਾਵਲ ਨੇ ਮੇਰੇ ਲਈ ਵੀ ਬਣਾਉਣਾ ਆ। ਤੇ ਇਹ ਹੈਗੀ ਆ, ਕਿਹੜੀ ਆ?
ਇਹ ਹੈ ਤੰਦੂਰੀ ਸੌਸ, ਤੰਦੂਰੀ ਮੇਓ।
ਸੌਸ ਤੰਦੂਰੀ ਮੇਓ, ਕਿਆ ਬਾਤ ਆ।
ਤੇ ਆ ਬਹੁਤ ਹੀ ਸਵਾਦ ਸੌਸ ਆ।
ਆਏ ਹਾਏ,
ਮੈਂ ਲਾਈਕ ਤੇ ਪਕੌੜੇ ਨਾਲ ਖਾ ਕੇ ਵੇਖਿਓ, ਬਹੁਤ ਸਵਾਦ ਲੱਗਦੀ ਆ।
ਸੱਚੀ ਤੂੰ ਪਕੌੜੇ ਨਾਲ ਵੀ ਖਾਣਾ ਏ?
ਹਾਂਜੀ।
ਲੈ, ਇਹ ਤੈਨੂੰ ਲਾਉਣੀ ਚਾਹੀਦੀ ਸੀ ਬਲੈਡ ਬਲੈਡ ਬ੍ਰੈਡ ਦੇ ਥੱਲੇ ਲਾਉਣੀ ਚਾਹੀਦੀ ਸੀ ਕਿ ਨਹੀਂ ਇੱਥੇ ਲਾਉਂਦਾ ਆ। ਸਾਵਲ ਮੋਸਟਲੀ ਨਾ ਬਣਾ ਲੈਂਦਾ, ਰੋਟੀ ਦੇ ਹੀ ਬਣਾ ਲੈਂਦਾ ਸੈਂਡਵਿਚ। ਰੋਜ਼ ਹੀ ਇਹਨੇ ਕੁਛ ਨਾ ਕੁਛ ਇਸ ਤਰ੍ਹਾਂ ਬਣਾਇਆ ਹੁੰਦਾ। ਤੇ ਚੀਜ਼ ਇਹਨੇ ਖੁੱਲ੍ਹਾ ਜਿਹਾ ਲਿਆਂਦਾ ਆ, ਬਸ ਲਾ ਲਾ ਕੇ ਰੋਟੀ 'ਤੇ ਅਤੇ ਖਾਈ ਜਾਂਦਾ, ਕਿਉਂਕਿ ਹੁਣ ਛੁੱਟੀਆਂ ਹੋਈਆਂ ਅਤੇ ਛੁੱਟੀਆਂ 'ਚ ਬਸ ਬੱਚਿਆਂ ਨੂੰ ਖਾਣ ਦਾ ਹੀ ਹੁੰਦਾ, ਆਹ ਖਾ ਲਓ, ਉਹ ਖਾ ਲਓ, ਕੁਛ ਬਣਾ ਦਿਓ।
ਹਾਏ ਹਾਏ,
ਮਿੰਟ ਕੁ ਬਾਅਦ ਤਾਂ ਇਹਨਾਂ ਨੂੰ ਭੁੱਖ ਲੱਗ ਜਾਂਦੀ ਆ।
ਜ਼ਿਆਦਾ ਨਹੀਂ ਲੱਗ ਗਈ?
ਕੋਈ ਗੱਲ ਨਹੀਂ, ਹੁਣ ਜ਼ਿਆਦਾ ਹੀ ਲੱਗ ਗਈ ਤੇ ਫਿਰ
ਜਾਣ ਦੋ, ਕੋਈ ਗੱਲ ਨਹੀਂ, ਮੂੰਹ 'ਚ ਹੀ ਜਾਣਾ।
ਹਾਂ, ਮੂੰਹ 'ਚ ਹੀ ਜਾਣਾ। ਆਏ ਹਾਏ।
ਵਾਕਈ ਬ੍ਰੈਡ ਤੇ ਲਾਣਾ ਚਾਹੀਦਾ ਸੀ।
ਹੂੰ। ਲਓ ਜੀ, ਵੀ ਹੁਣ ਸਾਵਲ ਨੇ ਕਹਿ ਤਾ ਕਿ ਬ੍ਰੈਡ, ਮੈਂ ਤਾਂ ਤਾਂ ਨਹੀਂ ਕਿਹਾ, ਮੈਂ ਕਿਹਾ ਚੱਲ ਆਪੇ ਬਣਾਉਂਦਾ, ਕਿਉਂਕਿ ਰੋਜ਼ ਇਹ ਆਪੇ ਬਣਾ ਕੇ ਖਾਂਦਾ ਹੈ, ਕਿੱਦਾਂ ਇਹਨੇ ਖਾਣਾ। ਬ੍ਰੈਡ ਨਹੀਂ, ਬ੍ਰੈਡ ਤੇ ਨਹੀਂ, ਪਰ ਇਹ ਰੋਟੀ ਵਾਲਾ ਬਣਾਉਂਦਾ, ਫੁਲਕੇ ਵਾਲਾ, ਜਿਸ ਤਰ੍ਹਾਂ ਸਿੰਪਲ ਫੁਲਕਾ ਬੱਚੇ ਹੁੰਦੇ ਆ ਵੀ ਅਸੀਂ ਐ ਵੱਧ ਹੀ ਪਕਾ ਕੇ ਰੱਖਦੇ ਆ, ਤੇ ਉਹ ਉਹਦੇ ਦਾ ਇਹ ਬਣਾ ਲੈਂਦਾ ਇੰਝ ਕੁਛ ਨਾ ਕੁਛ ਖਾਣ ਵਾਸਤੇ।
ਮੈਂ ਪਰ ਰੋਟੀ ਵਾਲਾ। ਹਾਂਜੀ।
ਕਦੀ ਉੱਤੇ ਖੀਰਾ ਲਾ ਲਿਆ, ਕਦੀ ਟਮਾਟਰ ਲਾ ਲਿਆ।
ਹੁਣ ਆ ਹੋ ਗਿਆ।
ਹੁਣ
ਹੁਣ ਮੈਂ ਥੋੜਾ ਜਿਹਾ ਹੋਰ ਚੀਜ਼ ਪਾਉਂਗਾ ਕਿ
ਹਾਂ ਨਾ ਪੁੱਤ, ਇੰਨਾ ਚੀਜ਼, ਦੋ ਸਲਾਈਸ ਹੋ ਗਏ, ਹੱਦ ਹੋ ਗਈ।
ਮੈਨੂੰ ਯਾਰ ਥੋੜਾ।
ਤੇ ਕਿੱਥੇ ਲਾਉਣਾ ਇਹ ਇਹ ਵਾਲਾ ਚੀਜ਼?
ਆਏ ਚਲੋ ਰਹਿਣ ਹੀ ਦੋ ਫਿਰ।
ਹੁਣ ਤੂੰ ਆਏ ਇਹਨੂੰ ਲਾ ਲਾ ਆਪਣੇ ਨੂੰ ਸਮਾਨ ਨੂੰ ਹੋਰ।
ਆਹ ਇੱਕ ਲੇਅਰ ਤਾਂ ਹੋਣੀ ਚਾਹੀਦੀ ਆ ਨਾ।
ਆ ਤੁਹਾਡੀ ਮਰਜ਼ੀ, ਜੇ ਤੁਸੀਂ ਲਾਣਾ ਲਾ ਲਓ, ਜੇ ਤੁਸੀਂ ਲਾਣਾ ਲਾ ਲਓ, ਜੇ ਤੁਸੀਂ ਨਹੀਂ ਲਾਣਾ ਨਾ ਲਾਓ, ਕਿਉਂਕਿ ਮੈਂ ਬਹੁਤ ਚੀਜ਼ ਪਸੰਦ ਮੈਨੂੰ ਬਹੁਤ ਆ ਤੇ ਇਸ ਲਈ ਮੈਂ ਇੱਥੇ ਲਾਤਾ।
ਬਸ।
ਤੇ ਹੁਣ ਮੈਂ ਲਏ ਆ ਲੇਜ਼ ਆਹ ਵਾਲੇ।
ਲੈ ਲਓ ਇੱਕ ਸਲਾਈਸ ਹੋਰ ਰੱਖ ਦੇ। ਕਿਹੜੇ ਵਾਲੇ?
ਮੈਕਸ ਆਹ ਵਾਲੇ ਲਏ ਆ। ਤੇ ਹੁਣ ਮੈਂ ਇਹਨਾਂ ਨੂੰ ਇੱਥੇ ਪਲੇਸ ਕਰਨ ਜਾ ਰਿਹਾ ਵਾਂ।
ਅੱਛਾ। ਓਕੇ।
ਤੇ ਜੇ ਆ ਮੈਨੂੰ ਲੱਗਦਾ ਜ਼ਿਆਦਾਤਰ ਟੁੱਟ ਜਾਣਗੇ, ਕੋਈ ਗੱਲ ਨਹੀਂ।
ਤੇ ਕੋਈ ਜਦੋਂ ਖਾਣੇ ਉਦੋਂ ਟੁੱਟਣਾ ਹੀ ਆ।
ਢਿੱਡ ਜਾ ਕੇ ਤਾਂ ਟੁੱਟਣਾ ਹੀ ਆ ਬਾਕੀ। ਲਾ ਦੋ।
ਹਾਂ, ਇਹ ਕੀ, ਇਹ ਕੀ? ਮੈਂ ਖਾਧਾ ਤੇ ਮੈਨੂੰ ਕਹਿੰਦਾ ਤੁਸੀਂ ਖਾ ਲਿਆ, ਖਾ ਲਿਆ। ਆਹ ਕੁਝ ਕੁਝ ਕਰਕੇ ਮੂੰਹ ਚ ਪਾ ਲਿਆ। ਆ ਹਾ ਹਾ ਹਾ, ਲਿਆ।
ਮੈਨੂੰ ਵੈਸੇ ਆਪ ਦਾ ਨਹੀਂ ਪਤਾ ਕਿੱਦਾਂ ਕਰਨਾ। ਇਹ 'ਚ ਸੌਸ ਨਹੀਂ ਹੁਣ ਮੈਂ ਪਾਣੀ।
ਉਹ ਪਾ ਤਾਂ ਲਈ ਹੈ ਇੱਕ ਦੂਜੀ ਤੰਦੂਰੀ ਮੇਓ ਪਾ ਲਈ ਹੈ।
ਸੌਸ ਬਹੁਤੀ ਪਾਣੀ। ਹੁਣ ਇਹਨੂੰ ਕਿਉਂਕਿ ਕਰਨਾ ਹੀ ਪੈਣਾ।
ਇੱਕ ਮਿੰਟ, ਇੱਕ ਇੱਕ ਮਿੰਟ, ਤਾਂ ਸਲਾਈਸ ਗਲਤ ਰੱਖ ਰਿਹਾ, ਉਹ ਦੂਜੀ ਸਾਈਡ ਨੂੰ ਰੱਖਣਾ ਸੀ। ਦੇਖਿਆ ਬੱਚਿਆਂ ਦੇ ਕੰਮ ਆ।
ਏਦਾਂ। ਉਹ ਸੌਰੀ, ਮੈਂ ਵੀ ਨਾ।
ਹਾਂ, ਮੇਰੇ ਨਾਲ ਗੱਲਾਂ ਕਰਦਿਆਂ ਕਰਦਿਆਂ ਇਹ ਕੰਮ ਖਰਾਬ ਕਰ ਲਿਆ ਨਾ ਆਪਣਾ। ਇਹ ਵੇਖਿਓ, ਇੱਕ ਮਿੰਟ, ਚਲ ਰੱਖ ਰੱਖੋ ਰੱਖੋ, ਉਹ ਸਭ ਰੱਖੋ।
ਆਹ ਦੋਵੇਂ ਏਦਾਂ। ਇਹਨੂੰ ਇੱਥੇ ਰੱਖ ਦੋ।
ਇਹ ਇੱਥੇ ਰੱਖ ਲਓ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਪ੍ਰੋਪਰ ਬੰਦ ਕਰੋ।
ਹਾਂਜੀ, ਹੁਣ ਇਹਨੂੰ ਕਿਉਂਕਿ ਕਰ ਦੋ ਏਦਾਂ।
ਹਾਂ, ਇੱਦਾਂ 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 ਇੱਦਾਂ। ਤੇ ਚਲੋ ਜੀ, ਹੁਣ ਖਾਓ ਇਹਨੂੰ, ਬਸ ਹੋ ਗਿਆ।
ਹੁਣੇ ਖਾ ਲਓ, ਮਾਈਕ੍ਰੋਵੇਵ ਕਰ ਲਓ।
ਮਾਈਕ੍ਰੋਵੇਵ ਕਰਨਾ ਹੈ?
ਕਰ ਲੈਂਦੇ, ਚੀਜ਼ ਥੋੜਾ ਜਿਹਾ ਮੈਲਟ ਹੋ ਜਾਏ। ਜੇ ਨਹੀਂ ਕਰਨਾ ਇੱਦਾਂ ਵੀ ਠੀਕ ਆ, ਜੇ ਨਹੀਂ ਕਰਨਾ ਨਾ ਕਰੋ।
ਹੂੰ ਹੂੰ ਤੇ ਮਾਈਕ੍ਰੋਵੇਵ ਕਿੱਦਾਂ ਕਰਨਾ? ਮਾਈਕ੍ਰੋਵੇਵ ਸਾਡਾ ਖਰਾਬ ਹੋਇਆ।
ਹਾਏ ਹਾਏ।
ਆਏ ਹਾਏ ਕੀ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕਰਨਾ ਕਰ ਲਓ, ਜੇ ਨਹੀਂ ਕਰਨਾ ਰਹਿਣ ਦਿਓ।
ਦਾਦੀ ਮੰਮਾ ਵੀ ਆ ਕੇ ਬਹਿ ਗਏ, ਸਾਵਲ ਕੀ ਬਣਾਉਣ ਨੇ, ਦਾਦੀ ਮੰਮਾ ਲਈ ਬਣਾਉਣਾ ਹੁਣ।
ਕਿ ਤਿੰਨ ਬਣਾ ਦੇਣਾ, ਕੋਈ ਗੱਲ ਨਹੀਂ।
ਅੱਛਾ, ਹੁਣ ਪਹਿਲਾਂ ਸਾਵਲ ਨੇ ਆਪਣੇ ਲਈ ਬਣਾਇਆ, ਹੁਣ ਖਾ ਕੇ ਦੱਸੋ ਕਿਵੇਂ ਦਾ ਬਣਿਆ ਫਿਰ।
ਤੇ ਫਿਰ
ਚਲੋ।
ਹਾਂਜੀ, ਪਹਿਲਾਂ ਮੈਂ ਅੱਧਾ ਕਰ ਲੈਂਦਾ ਇਹਨੂੰ, ਤੁਸੀਂ ਵੀ ਖਾ ਲਓ।
ਅੱਛਾ ਅੱਛਾ।
ਤੇ ਦੋਵੇਂ ਖਾ ਲਓ, ਪਹਿਲਾਂ ਤੁਸੀਂ ਖਾ ਲਓ।
ਕਿਤੇ ਕਿਤੇ ਗੁੱਸੇ ਨਾਲ ਤਾਂ ਨਹੀਂ ਕਹਿਣ ਤੁਸੀਂ ਖਾ ਲਓ ਪਹਿਲਾਂ। ਚਲ ਠੀਕ ਹੈ।
ਨਹੀਂ ਨਹੀਂ।
ਅੱਛਾ, ਲਓ ਜੀ। ਹਾਂ, ਓਏ ਬਸ,
ਓਕੇ।
ਇੰਨਾ ਚੀਜ਼ ਅਸੀਂ ਖਾ ਕੇ ਕਿੱਥੇ ਜਾਣਾ।
ਓ ਸੌਰੀ, ਚਲੋ ਕੋਈ ਗੱਲ ਨਹੀਂ। ਦਾਦੀ ਅੰਮਾ ਜੀ ਆ ਲਓ।
Thank you.
ਹੂੰ
ਤਵੇ ਤੇ ਤਵੇ ਤੇ ਰੱਖ ਕੇ ਕਰ ਲਾਂਗੇ। ਹਾਂ,
ਹਮ, ਕੋਈ ਗੱਲ ਨਹੀਂ।
Thank you Savi.
Welcome ਦਾਦੀ ਅੰਮਾ ਜੀ, Welcome.
thank you ਸਾਵਲ, ਬਹੁਤ ਸਵਾਦ ਬਣਿਆ।
ਹੂੰ, ਵਾਕਈ ਬੜਾ ਸਵਾਦ ਬਣਿਆ। ਹੁਣ ਤੁਸੀਂ ਬਹੁਤ ਕੁਝ ਬਣਾ ਲੈਣਾ, ਆਪਣੇ ਲਈ ਸਾਡੇ ਲਈ ਬਣਾ ਲੈਣਾ।
ਕਿਉਂ ਜੀ?
ਭੁੱਖੇ ਨਹੀਂ ਰਹਿੰਦੇ।
ਲਓ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਸਵਾਦ।
ਨਹੀਂ, ਸੱਚੀ ਸਵਾਦ ਬਣਿਆ।
ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਣਾਇਓ, ਬਣਾ ਕੇ ਦੇਖਿਓ, ਸਵਾਦ ਬਣਦਾ। ਜਿਹੜੇ ਬੱਚੇ ਘਰੇ ਬੈਠੇ ਹਨ।
ਵੈਸੇ ਆ ਰੈਸਪੀ ਮੈਂ ਬਸ ਏਦਾਂ ਹੀ ਸਕੂਲੋਂ ਆਂਦੇ ਆਂਦੇ ਸੋਚੀ ਸੀਗੀ ਕਿ ਬਣਾਉਂਗਾ। ਮੈਨੂੰ ਵੈਸੇ ਪਤਾ ਨਹੀਂ ਗਾ ਟੇਸਟ ਕਿਹੋ ਜਿਹਾ ਹੋਏਗਾ ਇਹਦਾ।
ਹੂੰ
ਸਵਾਦ ਹੈ।
ਹੂੰ ਇਹ ਖਾ ਕੇ ਵੇਖ। ਸਾਵਲ ਜੂਠਾ ਨਹੀਂ ਖਾਂਦਾ ਕਿਸੇ ਦਾ।
ਕਿਉਂ
ਉਹ
ਸਵਾਦ? ਥੱਲੇ ਡਿੱਗਿਆ, ਚੁੱਕੋ ਥੱਲੇ।
ਥੱਲੇ ਡਿੱਗ ਥੱਲੇ ਡਿੱਗਿਆ ਜਿਹੜਾ ਉੱਥੇ ਚੋਰੀ।
ਬਹੁਤ ਵਧੀਆ।
ਲਓ ਜੀ, ਟਰਾਈ ਕਰਕੇ ਵੇਖਿਓ, ਬੜੀ ਸਵਾਦ ਬਣੀ, ਸੱਚੀ ਗੱਲ ਆ। ਸੋ ਇਹ ਸੀ ਸਾਡੀ ਅੱਜ ਛੋਟੀ ਜੀ ਰੈਸਪੀ ਸਾਵਲ ਦੀ ਤੇ ਮੇਰੀ।
idea ਮੇਰਾ ਹੀ।
ਹੂੰ idea ਸਾਵਲ ਦਾ ਹੀ ਤੇ ਪਰ ਬਹੁਤ ਸਵਾਦ ਬਣਿਆ। ਸੋ ਤੁਸੀਂ ਵੀ ਹੁਣ ਛੁੱਟੀਆਂ 'ਚ ਘਰੇ ਬੈਠੇ ਜੇ, ਬੱਚੇ ਕਹਿੰਦੇ ਹੁੰਦੇ, ਆਂਟੀ ਕੋਈ ਦੱਸੋ, ਸਾਵਲ ਦੇ ਕਲਾਸਮੇਟ ਵੀ ਵੇਖਦੇ ਵੀਡੀਓ ਹਨਾ, ਕੋਈ ਖਾਣ ਵਾਲੀਆਂ ਚੀਜ਼ਾਂ ਦੱਸੋ। ਹਾਂ, ਤੇ ਸੋ ਇਹ ਤੁਸੀਂ ਟਰਾਈ ਕਰ ਸਕਦੇ ਜੇ, ਬਣਾ ਕੇ ਵੇਖਿਓ ਜ਼ਰੂਰ ਕਿਵੇਂ ਦਾ ਲੱਗਾ ਤੁਹਾਨੂੰ।
ਜਾਂ ਇਹਦੀ ਜਗ੍ਹਾ ਤੁਸੀਂ ਉਹ ਵੀ ਪਾ ਸਕਦੇ ਹੋ, ਆਲੂ ਭੁਜੀਆ, ਉਹ ਵੀ ਬੜਾ ਸਵਾਦ ਬਣਦਾ, ਪਰ ਉਹ 'ਤੇ ਤੰਦੂਰੀ ਸੌਸ ਉਹ ਨਹੀਂ ਜੱਚਦੀ ਮੈਨੂੰ ਲੱਗਦਾ।
ਬਣਾ ਕੇ ਦੱਸੋ। ਠੀਕ।
ਆਲੂ ਭੁਜੀਆ ਤੇ ਉੱਤੇ ਚੀਜ਼,
ਹੂੰ ਹੂੰ
ਚੀਜ਼ ਉੱਤੇ ਰੱਖੋ ਤੇ ਚੀਜ਼ ਨੂੰ ਮੈਲਟ ਕਰ ਦਿਓ,
ਹੂੰ ਹੂੰ
ਉਹ ਵੀ ਰੋਟੀ ਤੇ, ਉਹ ਵੀ ਬਹੁਤ ਸਵਾਦ।
ਮੈਂ ਪਹਿਲਾਂ ਵੀ ਦੱਸਿਆ ਵੀ ਸਾਵਲ ਜ਼ਿਆਦਾ ਰੋਟੀ ਤੇ ਹੀ ਬਣਾਉਂਦਾ ਇਹੋ ਜਿਹੀਆਂ ਚੀਜ਼ਾਂ। ਬ੍ਰੈਡ ਅਸੀਂ ਬਹੁਤ ਘੱਟ ਲਿਆਉਂਦੇ ਹਾਂ, ਇਹ ਬਸ ਅਸੀਂ ਆਉਂਦੇ ਆਉਂਦੇ ਲੈਣ ਦੀ। ਲਓ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।